ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਖੜ੍ਹੇ ਆ ਸਤਲੁਜ ਦਰਿਆ ਦੇ ਉੱਤੇ ਤੇ ਕੱਲ੍ਹ ਤੋਂ ਕੁਝ ਅਫਵਾਹਾਂ ਉੱਡਦੀਆਂ ਜਾ ਰਹੀਆਂ ਸੀ ਕਿ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ ਆ ਤੇ ਉਹਦਾ ਨੁਕਸਾਨ ਪੰਜਾਬ ਨੂੰ ਹੋਣ ਵਾਲਾ ਆ ਜਾਂ ਪਿੰਡਾਂ ਨੂੰ ਹੁਣ ਹੋ ਸਕਦਾ ਆ, ਅਲਟੀਮੇਟਮ ਦੇ ਦਿੱਤਾ ਗਿਆ। ਪਰ ਤੁਹਾਨੂੰ ਹੁਣ ਤਾਜ਼ਾ ਅਪਡੇਟ ਦੇ ਦਈਏ, ਪਾਣੀ ਛੱਡਣ ਨੂੰ ਕੱਲ੍ਹ ਦਾ ਲਗਭਗ ਪਾਣੀ ਛੱਡਿਆ ਗਿਆ ਆ, ਪਰ ਸਤਲੁਜ ਦਰਿਆ ਹਜੇ ਲਗਭਗ ਕਾਫੀ ਸ਼ਾਂਤ ਆ। ਪਾਣੀ ਥੋੜ੍ਹਾ ਜਿਹਾ ਬਿਲਕੁਲ ਵਧਿਆ ਆ, ਪਰ ਇੰਨਾ ਪਾਣੀ ਨਹੀਂ ਵਧ ਗਿਆ ਵੀ ਜਿੰਨਾ ਕੋਈ ਡਰਨ ਵਾਲੀ ਗੱਲ ਆ। ਤੇ ਮੈਨੂੰ ਲੱਗਦਾ ਜਿੰਨਾ ਕੁ ਪਾਣੀ ਛੱਡਿਆ, ਓਨਾ ਤਾਂ ਇਹ ਮਤਲਬ ਖੁੱਡਾਂ ਖੱਡਾਂ 'ਚ ਵੜ ਜਾਣਾ ਇਹਦੇ। ਠੀਕ ਹੈ ਜੀ। ਤੇ ਬਾਕੀ ਰਹੀ ਗੱਲ ਵੀ ਪਾਣੀ ਦੇ ਵਿੱਚ ਵੀ ਕੋਈ ਕਹਿੰਦੇ ਵੀ ਕੱਲ੍ਹ ਵੀਡੀਓ ਆਈਆਂ, ਕੁਝ ਵੀਡੀਓ ਸੀਗੀਆਂ, ਅਫਵਾਹਾਂ ਵਿੱਚ ਸੀਗੀਆਂ ਵੀ ਪੰਜਾਬ ਦੇ ਵਿੱਚ ਕੁਝ ਖਤਰਨਾਕ ਰੂਪ ਧਾਰਨ ਕਰ ਸਕਦਾ ਹੈ, ਕਿਉਂਕਿ ਖਤਰਨਾਕ ਰੂਪ ਅਜੇ ਤੱਕ ਕੋਈ ਧਾਰਨ ਵਾਲਾ ਕੰਮ ਨਹੀਂ, ਕਿਉਂਕਿ ਹਿਮਾਚਲ 'ਚ ਉੱਪਰ ਵੀ ਬਰਸਾਤਾਂ ਬਹੁਤ ਘੱਟ ਹੋ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਤਾਂ ਬਰਸਾਤਾਂ ਹੈ ਹੀ ਨਹੀਂ ਹੈਗੀ। ਇਸ ਕਰਕੇ ਡਰਨ ਦੀ ਕੋਈ ਲੋੜ ਨਹੀਂ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਦਾ ਇਹ ਕੰਢਾ ਆ ਜਿੱਥੇ ਪਾਣੀ ਬਿਲਕੁਲ ਲਗਭਗ ਸ਼ਾਂਤ ਆ। ਇਹ ਪਾਣੀ ਸਿਰਫ ਇਸ ਕਰਕੇ ਛੱਡਿਆ ਗਿਆ ਸੀਗਾ ਵੀ ਪੰਜਾਬ ਦੇ ਵਿੱਚ ਨਹਿਰਾਂ ਜਿਹੜੀਆਂ ਸੁੱਕੀਆਂ ਪਈਆਂ ਸੀ, ਨਹਿਰਾਂ ਦੇ ਵਿੱਚ ਸਿੰਚਾਈ ਦੇ ਵਾਸਤੇ, ਝੋਨਾ ਲਾਉਣ ਵਾਸਤੇ ਇਸ ਪਾਣੀ ਦੀ ਵਰਤੋਂ ਕੀਤੀ ਜਾਵੇ, ਤਾਂ ਜੋ ਜਿਹੜਾ ਹੇਠਲੇ ਪੱਧਰ ਦਾ ਜਿਹੜਾ ਪਾਣੀ ਹੈਗਾ ਆ, ਉਹਨੂੰ ਬਚਾਇਆ ਜਾ ਸਕੇ। ਇਸ ਕਰਕੇ ਪੰਜਾਬ ਸਰਕਾਰ ਦਾ ਜਾਂ ਭਾਖੜਾ ਡੈਮ ਦਾ ਜਿਹੜਾ ਫੈਸਲਾ ਸੀਗਾ, ਇਹ ਲਗਭਗ 4600 ਕਿਊਸਿਕ ਪਾਣੀ ਛੱਡਿਆ ਗਿਆ ਆ ਤੇ ਇਹਦਾ ਹਜੇ ਤੱਕ ਕੋਈ ਵੀ ਐਦਾਂ ਦਾ ਨੁਕਸਾਨ ਨਹੀਂ ਹੈ ਵੀ ਜਿਹੜਾ ਕਿਸੇ ਨੂੰ ਖਤਰਨਾਕ ਰੂਪ ਦਿਸੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਲਾਗੇ ਬੰਨੇ ਕਿਤੇ ਵੀ ਕੋਈ ਐਦਾਂ ਦਾ ਕੋਈ ਹਜੇ ਤੱਕ ਨਹੀਂ ਇਹਦੇ ਵਿੱਚ ਹੈਗਾ। ਪਾਣੀ ਬਿਲਕੁਲ ਸ਼ਾਂਤ ਤੇ ਬਿਲਕੁਲ ਸਹੀ ਤਰੀਕੇ ਨਾਲ ਆ ਰਿਹਾ ਆ। ਤਾਂ ਉਹਦੇ ਵਿੱਚ ਕਿਉਂਕਿ ਜ਼ਿਆਦਾ ਪਾਣੀ ਵਧਿਆ ਨਹੀਂ, ਪਾਣੀ ਬਿਲਕੁਲ ਥੋੜ੍ਹਾ ਜਿਹਾ ਵਧਿਆ ਆ, ਪਰ ਇਹ 'ਚ ਕੋਈ ਡਰਨ ਵਾਲੀ ਖਤਰਨਾਕ ਗੱਲ ਕੋਈ ਨਹੀਂ ਹੈਗੀ। ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਤੁਹਾਨੂੰ ਕਲੀਅਰ ਜਿਹਾ ਦੱਸ ਦਈਏ, ਜਿਹੜਾ ਪਿਛਲੇ ਸਮੇਂ, ਜਿਹੜਾ ਪਿਛਲੇ ਸਾਲ ਜਿਹੜਾ ਪਾਣੀ ਦਾ ਹੜ੍ਹ ਆਇਆ ਸੀ, ਉਹ ਲਗਭਗ ਇਹ ਬੰਨ੍ਹ ਤੋਂ ਇਸ ਜਿੱਥੇ ਅਸੀਂ ਖੜ੍ਹੇ ਹਾਂ, ਇੱਥੋਂ ਲਗਭਗ ਕਿਲੋ 1.5 ਕਿਲੋਮੀਟਰ ਤੱਕ ਦਾ ਜਿਹੜਾ ਫਾਸਲਾ ਸੀ, ਉਹਨੇ ਤੈਅ ਕੀਤਾ ਸੀਗਾ। ਪਾਣੀ ਬਹੁਤ ਜ਼ਿਆਦਾ ਸੀਗਾ। ਇਸ ਟਾਈਮ ਦਾ ਜਿਹੜਾ ਪਾਣੀ ਹੈਗਾ ਨਾ ਮਾਤਰ ਆ, ਡਰਨ ਦੀ ਬਿਲਕੁਲ ਲੋੜ ਨਹੀਂ ਹੈਗੀ। ਸਿਰਫ ਤੇ ਸਿਰਫ ਅਫਵਾਹਾਂ ਤੇ ਇਹ ਚੀਜ਼ਾਂ ਦੇ ਉੱਤੇ ਜ਼ੋਰ ਨਾ ਦਿੱਤਾ ਜਾਵੇ, ਕਿਉਂਕਿ ਇਹ ਪਾਣੀ ਸਿਰਫ ਝੋਨੇ ਦੀ ਸਿੰਚਾਈ ਵਾਸਤੇ, ਨਹਿਰਾਂ ਦੇ ਵਾਸਤੇ ਪਾਣੀ ਆ, ਜਿਹੜਾ ਲਾਗੇ ਬਾਗੇ ਜਿਹੜੀਆਂ ਨਹਿਰਾਂ ਪਾਣੀ ਦਰਿਆ ਦੇ ਨਾਲ ਲੱਗਦੀਆਂ ਨੇ, ਉਹ ਨਹਿਰਾਂ ਵਿੱਚ ਪਾਣੀ ਜਾ ਸਕੇ ਤੇ ਤੁਸੀਂ ਝੋਨਾ ਸਹੀ ਸਲਾਮਤ ਸਹੀ ਤਰੀਕੇ ਨਾਲ ਲਾ ਸਕੋ। ਜਿਹੜਾ ਹੇਠਲੇ ਪੱਧਰ ਦਾ ਪਾਣੀ ਆ, ਤੁਸੀਂ ਉਹ ਯੂਜ਼ ਨਾ ਕਰ ਸਕੋ। ਤੇ ਇਸ ਕਰਕੇ ਤੁਹਾਨੂੰ ਅਸੀਂ ਅਪਡੇਟ ਦਿੱਤੀ ਆ। ਦੂਜੀਆਂ ਅਪਡੇਟਾਂ ਤੁਹਾਨੂੰ ਨਾਲ ਦੀ ਨਾਲ ਦਿੱਤੀਆਂ ਜਾਣਗੀਆਂ, ਕਿਉਂਕਿ ਮੇਨ ਚੀਜ਼ ਜੇਕਰ ਪਾਣੀ ਦਾ ਲੈਵਲ ਵਾਧਾ ਹੋਊਗਾ, ਤੁਹਾਨੂੰ ਅਸੀਂ ਆਪਣੇ ਆਪ ਅਪਡੇਟ ਦੇ ਦਿਆਂਗੇ ਵੀ ਆਉਣ ਵਾਲਾ ਸਮਾਂ ਜਿਹੜਾ ਹੈਗਾ ਪਾਣੀ ਦਾ ਕਿਵੇਂ ਦਾ ਹੋਣ ਵਾਲਾ, ਕਿਵੇਂ ਦਾ ਨਹੀਂ। ਕਿਉਂਕਿ ਪਿਛਲੇ ਸਾਲ ਵੀ ਅਸੀਂ ਅਪਡੇਟ ਦਿੱਤੀ ਸੀਗੀ, 24 ਘੰਟਿਆਂ ਦੇ ਵਿੱਚ ਕੋਈ ਨਾ ਕੋਈ ਅਪਡੇਟ ਆਉਂਦੀ ਰਹਿੰਦੀ ਸੀ। ਅਸੀਂ ਜਿੰਨੀਆਂ ਵੀ ਅਪਡੇਟ ਦਿੱਤੀਆਂ, ਤੁਹਾਨੂੰ ਬਿਲਕੁਲ ਸਹੀ ਸਲਾਮਤ ਦਿੱਤੀਆਂ ਸੀਗੀਆਂ ਵੀ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਅਸੀਂ ਤੁਹਾਡੇ ਲਈ ਹਮੇਸ਼ਾ ਖੜ੍ਹੇ ਹਾਂ। ਤੇ ਇਸ ਕਰਕੇ ਤੁਹਾਨੂੰ ਦੱਸ ਦਈਏ ਵੀ ਇਸ ਟਾਈਮ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਸਿਰਫ ਨਹਿਰਾਂ ਦੇ ਵਿੱਚ ਹੋ ਸਕਦਾ ਪਾਣੀ ਦਾ ਬਹਾਵ ਤੇਜ਼ ਹੋ ਕੇ ਨਹਿਰਾਂ ਟੁੱਟ ਸਕਦੀਆਂ ਹੋਣ ਕਿਸੇ ਨਾ ਕਿਸੇ ਪਾਸੇ, ਪਰ ਦਰਿਆ ਦਾ ਅਜੇ ਕੋਈ ਵੀ ਇੱਦਾਂ ਦਾ ਰੌਦਰ ਰੂਪ, ਖਤਰਨਾਕ ਰੂਪ ਜਿਹੜਾ ਹੈਗਾ ਨਹੀਂ ਹੈਗਾ। ਕਿਉਂਕਿ ਕਈ ਲੋਕਾਂ ਨੇ ਜਿਹੜੀਆਂ ਹੈਗੀਆਂ ਵੀਡੀਓਜ਼ ਪਾਈਆਂ ਨੇ, ਵੀਡੀਓ ਦੇ ਵਿੱਚ ਕੁਝ ਦਿਖਾਈਆਂ ਗਈਆਂ ਚੀਜ਼ਾਂ ਨੇ, ਤੇ ਉਸ ਚੀਜ਼ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਕਿਉਂਕਿ ਮੇਨ ਚੀਜ਼ ਗੱਲ ਇਹ ਆ ਵੀ ਕਿਉਂਕਿ ਪੰਜਾਬ ਦੀ ਜਿਹੜਾ ਪਾਣੀ, ਇਹ ਸਿਰਫ ਪਾਣੀ ਖੇਤਾਂ ਵਾਸਤੇ ਲੋੜ ਪੈ ਰਹੀ ਹੈ, ਨਾ ਕਿ ਕਿਸੇ ਹੋਰ ਚੀਜ਼ ਲਈ। ਇਸ ਕਰਕੇ ਦਰਿਆ ਦੇ ਵਿੱਚ ਕੋਈ ਵੀ ਘਬਰਾਉਣ ਦੀ ਕੋਈ ਲੋੜ ਨਹੀਂ। ਤੇ ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।